ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅਫਗਾਨਿਸਤਾਨ ਤੇ ਸਭ ਨੂੰ ਪਤਾ ਤਾਲਿਬਾਨ ਦਾ ਕਬਜ਼ਾ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਤੱਕ ਅਫਗਾਨਿਸਤਾਨ ਦੇ ਵਿੱਚ ਕੀ ਹੋ ਰਿਹਾ, ਆ ਵੀਡੀਓ ਤੇ ਇੱਕ ਝਾਤੀ ਜ਼ਰੂਰ ਮਾਰਿਓ, ਫਿਰ ਉਸ ਤੋਂ ਬਾਅਦ ਆਪਾਂ ਅੱਗੇ ਦੀਆਂ ਗੱਲਾਂ ਕਰਦੇ ਹਾਂ।
ਤਾਲਿਬਾਨੀਆਂ ਦਾ ਕਬਜ਼ਾ ਹੋ ਚੁੱਕਿਆ ਹੈ। ਉਹ ਤਾਲਿਬਾਨੀ ਜਿਨ੍ਹਾਂ ਤੋਂ ਹਰ ਕੋਈ ਡਰਦਾ ਹੈ ਤੇ ਅੱਜ ਲੋਕ ਅਫਗਾਨਿਸਤਾਨ ਛੱਡ ਕੇ ਭੱਜ ਰਹੇ ਨੇ। ਉਹ ਤਾਲਿਬਾਨੀ ਜਿਨ੍ਹਾਂ ਦੇ ਅੰਦਰ ਰਹਿਮ ਨਾਮ ਦੀ ਕੋਈ ਚੀਜ਼ ਤੱਕ ਨਹੀਂ ਹੈ। ਮੁੱਲਾ ਗਨੀ, ਜੋ ਕਿ ਤਾਲਿਬਾਨ ਦਾ ਮੁਖੀਆ ਹੈ ਤੇ ਅੱਜ ਅਫਗਾਨਿਸਤਾਨ ਦਾ ਰਾਸ਼ਟਰਪਤੀ ਬਣ ਬੈਠਾ ਹੈ, ਉਹ ਮੁੱਲਾ ਗਨੀ ਲਾਦੇਨ ਦਾ ਸਾਲਾ ਹੈ। ਜਦੋਂ ਲਾਦੇਨ ਜਿਉਂਦਾ ਸੀ ਤਾਂ ਇਸੀ ਗਨੀ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਜੇਕਰ ਪੰਜਾਬ ਪਿੱਛੋਂ ਹਟ ਜਾਵੇ ਤਾਂ ਆਪਾਂ ਦਿੱਲੀ ਨੂੰ ਪੈਦਲ ਚੱਲ ਕੇ ਫਤਿਹ ਕਰ ਸਕਦੇ ਹਾਂ। ਮਤਲਬ ਕਿ ਹਾਲੇ ਵੀ ਹਰੀ ਸਿੰਘ ਨਲੂਏ ਦਾ ਖੌਫ ਉਹਨਾਂ ਅਫਗਾਨੀਆਂ ਦੇ ਅੰਦਰ ਦੌੜਦਾ ਹੈ, ਜੋ ਕਿ ਉਹਨਾਂ ਦੀ ਜ਼ੁਬਾਨ ਤੋਂ ਬਿਆਨ ਵੀ ਹੁੰਦਾ ਹੈ। ਸੋ ਕੁਝ ਕੁ ਖਬਰਾਂ ਇਸ ਤਰ੍ਹਾਂ ਦੀਆਂ ਵੀ ਆ ਰਹੀਆਂ ਨੇ ਕਿ ਤਾਲਿਬਾਨੀ ਸਿੱਖਾਂ ਤੋਂ ਖੁੰਦਕ ਖਾਂਦੇ ਨੇ ਤੇ ਉਹ ਸਿੱਖਾਂ ਨੂੰ ਹੁਣ ਅਫਗਾਨਿਸਤਾਨ ਦੇ ਵਿੱਚ ਰਹਿਣ ਨਹੀਂ ਦੇਣਗੇ ਤੇ ਬਹੁਤੇ ਹਿੰਦੂ ਤੇ ਸਿੱਖ ਪਰਿਵਾਰ ਇਸੇ ਡਰ ਦੇ ਵਿੱਚ ਜੀ ਰਹੇ ਨੇ। ਤੁਸੀਂ ਦੇਖਿਆ ਹੋਵੇਗਾ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਅਫਗਾਨਿਸਤਾਨ ਛੱਡਦੇ ਨਜ਼ਰ ਆ ਰਹੇ ਨੇ ਤੇ ਜ਼ਬਰਦਸਤੀ ਜਹਾਜ਼ਾਂ ਦੇ ਵਿੱਚ ਸਵਾਰ ਹੋਣ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਤਰ੍ਹਾਂ ਇੱਕ ਨੌਜਵਾਨ ਗੁਰਬਘੇਲ ਸਿੰਘ, ਜੋ ਕਿ ਦੁਨੀਆ ਘੁੰਮ ਕੇ ਵੀਡੀਓ ਬਣਾਉਂਦਾ ਹੈ ਤੇ ਆਪਣੇ ਸਫ਼ਰ ਦੌਰਾਨ ਇਸ ਵੇਲੇ ਅਫਗਾਨਿਸਤਾਨ ਦੇ ਪੇਂਡੂ ਇਲਾਕਿਆਂ ਦੇ ਵਿੱਚ ਘੁੰਮ ਰਿਹਾ ਸੀ। ਗੁਰਸਿੱਖ ਨੌਜਵਾਨ ਪਿਛਲੇ ਪੰਦਰਾਂ ਦਿਨਾਂ ਤੋਂ ਅਫਗਾਨਿਸਤਾਨ ਦੇ ਵਿੱਚ ਘੁੰਮ ਰਿਹਾ ਸੀ ਤੇ ਇੱਥੇ ਦੇ ਕਲਚਰ, ਖਾਣ ਪੀਣ ਤੇ ਲੋਕਾਂ ਦੇ ਨਾਲ ਮਿਲ ਕੇ ਸਾਂਝ ਵਧਾ ਰਿਹਾ ਸੀ ਤੇ ਸਾਰੀ ਦੁਨੀਆ ਤੱਕ ਵੀਡੀਓ ਬਣਾ ਕੇ ਇਹ ਸੁਨੇਹਾ ਪਹੁੰਚਾ ਰਿਹਾ ਸੀ। ਜਦੋਂ ਇਹ ਮਰੋਮਾਰੀ ਦੀ ਹਾਲਤ ਅਫਗਾਨਿਸਤਾਨ ਦੇ ਵਿੱਚ ਪੈਦਾ ਹੋਈ ਤਾਂ ਗੁਰਬਘੇਲ ਸਿੰਘ ਬਿਲਕੁਲ ਡਰ ਗਿਆ ਤੇ ਸੋਚਾਂ ਦੇ ਵਿੱਚ ਪੈ ਗਿਆ ਕਿ ਹੁਣ ਉਹ ਇੱਥੋਂ ਕਿਵੇਂ ਨਿਕਲੇਗਾ, ਉੱਪਰੋਂ ਸੀ ਵੀ ਇੱਕ ਸਰਦਾਰ। ਸੋ ਕਿਵੇਂ ਗੁਰੂ ਸਾਹਿਬ ਨੇ ਉਸ ਦੀ ਔਖੀ ਘੜੀ ਦੇ ਵਿੱਚ ਮਦਦ ਕੀਤੀ ਤੇ ਚਮਤਕਾਰੀ ਢੰਗ ਦੇ ਨਾਲ ਉਸ ਨੂੰ ਅਫਗਾਨਿਸਤਾਨ ਦੇ ਵਿੱਚੋਂ ਕੱਢਿਆ, ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਗੁਰਬਘੇਲ ਸਿੰਘ, ਜੋ ਕਿ ਅਮਰੀਕਾ ਦਾ ਇੱਕ ਨੌਜਵਾਨ, YouTube ਦੇ ਲਈ ਪੂਰੇ ਸੰਸਾਰ ਦੇ ਦੇਸ਼ਾਂ ਦੇ ਵਿੱਚ ਘੁੰਮ ਕੇ ਵੀਡੀਓ ਬਣਾ ਕੇ ਪਾਉਂਦਾ ਹੈ। ਇਹ ਕੰਮ ਉਹ ਪਿਛਲੇ ਚਾਰ ਸਾਲਾਂ ਤੋਂ ਕਰਦਾ ਆ ਰਿਹਾ ਸੀ। ਅਮਰੀਕਾ, ਕੈਨੇਡਾ, ਯੂਰਪ, ਇੰਗਲੈਂਡ, ਚੀਨ, ਜਾਪਾਨ ਸਾਰੇ ਦੇਸ਼ਾਂ ਦੇ ਵਿੱਚ ਘੁੰਮ ਕੇ ਹੁਣ ਉਹ ਰਸ਼ੀਆ ਘੁੰਮਣ ਤੋਂ ਬਾਅਦ ਅਫਗਾਨਿਸਤਾਨ ਦੇ ਵਿੱਚ ਐਂਟਰ ਹੋਇਆ ਸੀ। ਗੁਰਬਘੇਲ ਨੇ ਦੱਸਿਆ ਕਿ ਉਹ ਘੁੰਮਦਿਆਂ ਘੁੰਮਦਿਆਂ ਰਸ਼ੀਆ ਦੇ ਵਿੱਚ ਕਾਫੀ ਸਮਾਂ ਹੋ ਗਿਆ ਤੇ ਆਖਿਰ ਸਤਾਰਾਂ ਦਿਨ ਪਹਿਲਾਂ ਉਹ ਅਫਗਾਨਿਸਤਾਨ ਦੇ ਵਿੱਚ ਪਹੁੰਚਿਆ ਸੀ। ਗੁਰਬਘੇਲ ਨੇ ਦੱਸਿਆ ਕਿ ਮੇਰੇ ਨਾਲ ਮੇਰਾ ਇੱਕ ਅਮਰੀਕਨ ਦੋਸਤ ਵੀ ਹੈ। ਘਰ ਵਾਲਿਆਂ ਨੇ ਬਹੁਤ ਮਨਾ ਕੀਤਾ, ਪਰ ਫਿਰ ਵੀ ਆਪਾਂ ਅਫਗਾਨਿਸਤਾਨ ਦੇਖਣਾ ਸੀ, ਜੋ ਹਰੀ ਸਿੰਘ ਨਲੂਏ ਤੋਂ ਬਿਨਾਂ ਹੋਰ ਕੋਈ ਫਤਿਹ ਨਹੀਂ ਕਰ ਪਾਇਆ। ਸੋ ਮੈਂ ਤੇ ਮੇਰਾ ਦੋਸਤ ਸ਼ਹਿਰ ਘੁੰਮਣ ਤੋਂ ਪਹਿਲਾਂ ਲਾਗਲੇ ਪਿੰਡਾਂ ਦੇ ਵਿੱਚ ਜਾ ਕੇ ਉੱਥੇ ਦੇ ਕਲਚਰ ਨੂੰ ਰਿਕਾਰਡ ਕਰਨਾ ਸ਼ੁਰੂ ਕੀਤਾ। ਕੁਝ ਕੁ ਜਗ੍ਹਾ ਤੇ ਸਾਨੂੰ ਸਤਿਕਾਰ ਮਿਲਿਆ ਤੇ ਕੁਝ ਕੁ ਜਗ੍ਹਾ ਤੇ ਸਾਨੂੰ ਲੋਕਾਂ ਦੀ ਨਫ਼ਰਤ ਦਾ ਸਾਹਮਣਾ ਕਰਨਾ ਪਿਆ, ਜੋ ਕਿ ਕਿਸੇ ਵੀ ਦੇਸ਼ ਦੇ ਵਿੱਚ ਹੋ ਸਕਦੀ ਹੈ, ਕਿਉਂਕਿ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ ਤੇ ਸਾਡੇ ਨਾਲ ਹੋਰਨਾਂ ਦੇਸ਼ਾਂ ਦੇ ਵਿੱਚ ਅਜਿਹਾ ਹੋਇਆ ਸੀ। ਸੋ ਘੁੰਮਦਿਆਂ ਘੁੰਮਦਿਆਂ ਸਮਾਂ ਲੰਘ ਰਿਹਾ ਸੀ ਤਾਂ ਇੱਕਦਮ ਹੀ ਮਾਹੌਲ ਖਰਾਬ ਹੋ ਗਿਆ। ਮਾਹੌਲ ਖਰਾਬ ਹੋਣ ਤੋਂ ਦੋ ਦਿਨ ਬਾਅਦ ਸਾਨੂੰ ਪਤਾ ਲੱਗਿਆ ਸੀ। ਆਪਾਂ ਆਪਣੇ ਮੇਨ ਸ਼ਹਿਰ ਦੇ ਵੱਲ ਚੱਲ ਪਏ। ਜਦੋਂ ਤੱਕ ਹਰ ਜਗ੍ਹਾ ਦੇ ਉੱਤੇ ਮਰੋਮਰੀ ਪਈ ਹੋਈ ਸੀ। ਆਪਾਂ ਮਦਦ ਕਿਸ ਕੋਲੋਂ ਮੰਗਦੇ, ਸਮਝ ਨਹੀਂ ਆ ਰਿਹਾ ਸੀ। ਕਾਬੁਲ ਸ਼ਹਿਰ ਤਾਲਿਬਾਨੀਆਂ ਦੇ ਅੰਡਰ ਆ ਚੁੱਕਿਆ ਸੀ, ਜਿਸ ਸ਼ਹਿਰ ਦੇ ਵਿੱਚ ਆਪਾਂ ਫਸ ਚੁੱਕੇ ਸੀ। ਸਾਡਾ ਹੋਟਲ ਦੇ ਵਿੱਚੋਂ ਬਾਹਰ ਨਿਕਲਣਾ ਵੀ ਮੁਸ਼ਕਲ ਸੀ ਤੇ ਨਾ ਹੀ ਆਪਾਂ ਕਿਸੇ ਦੇ ਨਾਲ ਸੰਪਰਕ ਕਰ ਸਕਦੇ ਸੀ। ਆਪਾਂ ਹੋਟਲ ਵਾਲਿਆਂ ਦੇ ਨਾਲ ਗੱਲ ਕੀਤੀ, ਪਰ ਉਹਨਾਂ ਨੇ ਵੀ ਕਿਸੇ ਮਦਦ ਤੋਂ ਇਨਕਾਰ ਕਰ ਦਿੱਤਾ।
ਹੁਣ ਆਪਾਂ ਕੀ ਕਰਦੇ? ਅਸਲ ਦੇ ਵਿੱਚ ਮੈਂ ਤੇ ਮੇਰਾ ਦੋਸਤ ਬਹੁਤ ਡਰ ਚੁੱਕੇ ਸੀ, ਪਰ ਆਪਾਂ ਆਪਣੇ ਆਪ ਨੂੰ ਕਿਸੇ ਤਰ੍ਹਾਂ ਸਾਂਭ ਕੇ ਉੱਥੋਂ ਬਾਹਰ ਨਿਕਲਣ ਦਾ ਫੈਸਲਾ ਕੀਤਾ ਤੇ ਕਿਸੇ ਤਰ੍ਹਾਂ ਏਅਰਪੋਰਟ ਜਾਣ ਦੀ ਸੋਚੀ, ਪਰ ਉੱਥੇ ਦਾ ਮਾਹੌਲ ਆਪਾਂ ਬਿਆਨ ਨਹੀਂ ਕਰ ਸਕਦੇ। ਕਿਸੇ ਤਰ੍ਹਾਂ ਕਰਕੇ ਆਪਾਂ ਕਾਬੁਲ ਦੇ ਗੁਰਦੁਆਰਾ ਸਾਹਿਬ ਤੱਕ ਪਹੁੰਚੇ ਕਿ ਉੱਥੇ ਕਿਸੇ ਸਿੱਖ ਦੀ ਮਦਦ ਲਵਾਂਗੇ, ਪਰ ਉੱਥੇ ਗਏ ਤਾਂ ਉੱਥੇ ਵੀ ਕੋਈ ਨਹੀਂ ਸੀ। ਹਾਰ ਕੇ ਆਪਾਂ ਉੱਥੇ ਗੁਰਦੁਆਰਾ ਸਾਹਿਬ ਦੀ ਕੰਧ ਨਾਲ ਲੱਗ ਕੇ ਬੈਠ ਕੇ ਰੋਣ ਲੱਗੇ। ਸਾਨੂੰ ਲੱਗਿਆ ਕਿ ਸ਼ਾਇਦ ਸਾਡੀ ਮੌਤ ਇੱਥੇ ਹੀ ਤੈਅ ਹੈ। ਦੋ ਘੰਟੇ ਆਪਾਂ ਉੱਥੇ ਹੀ ਬੈਠੇ ਰਹੇ ਤੇ ਅਚਾਨਕ ਹੀ ਮੈਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਅੱਖਾਂ ਬੰਦ ਕਰਕੇ ਮੈਂ ਬੈਠਾ ਰਿਹਾ ਤੇ ਇੱਕ ਵੱਖਰੀ ਹੀ ਸ਼ਕਤੀ ਮੈਨੂੰ ਮਿਲੀ ਕਿ ਮੌਤ ਤਾਂ ਇੱਕ ਦਿਨ ਸਭ ਨੂੰ ਆਉਣੀ ਹੀ ਹੈ ਤੇ ਉਹ ਮੌਤ ਕਿਤੇ ਵੀ ਆ ਸਕਦੀ ਹੈ, ਤਾਂ ਫਿਰ ਮੌਤ ਤੋਂ ਡਰਨਾ ਕਿਉਂ? ਮੈਂ ਮੂਲ ਮੰਤਰ ਦਾ ਜਾਪ ਕਰਦਾ ਰਿਹਾ। ਹਾਲੇ ਇੱਕ ਘੰਟਾ ਬੀਤਿਆ ਹੀ ਸੀ ਕਿ ਮੇਰੇ ਮੋਢੇ ਦੇ ਉੱਤੇ ਇੱਕ ਪਠਾਣ ਨੇ ਆ ਕੇ ਹੱਥ ਰੱਖਿਆ ਤੇ ਉਰਦੂ ਦੇ ਵਿੱਚ ਮੈਨੂੰ ਬੋਲਣ ਲੱਗਿਆ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ? ਮੈਂ ਉਸ ਦੇ ਵੱਲ ਦੇਖਿਆ ਤਾਂ ਲੱਗਿਆ ਕੋਈ ਤਾਲਿਬਾਨੀ ਸਾਨੂੰ ਫੜਨ ਵਾਸਤੇ ਆ ਚੁੱਕਿਆ ਹੈ। ਹਿੰਮਤ ਕਰਕੇ ਮੈਂ ਉਸ ਨੂੰ ਕਿਹਾ ਕਿ ਆਪਾਂ ਅਮਰੀਕਾ ਵਾਪਸ ਜਾਣਾ ਹੈ, ਆਪਾਂ ਇੱਥੇ ਫਸ ਚੁੱਕੇ ਹਾਂ। ਉਹ ਪਠਾਣ ਹੱਸਣ ਲੱਗਿਆ ਤੇ ਕਹਿਣ ਲੱਗਿਆ ਕਿ ਕੁਝ ਨਹੀਂ ਹੁੰਦਾ, ਸਿੱਖ ਹੋ ਕੇ ਤੂੰ ਡਰ ਰਿਹਾ ਹੈ, ਤੁਸੀਂ ਮੇਰੇ ਨਾਲ ਚੱਲੋ। ਆਪਾਂ ਡਰਦੇ ਡਰਦੇ ਉਸ ਦੀ ਗੱਡੀ ਦੇ ਵਿੱਚ ਬੈਠ ਗਏ। ਗੱਲਾਂ ਗੱਲਾਂ ਦੇ ਵਿੱਚ ਸਾਨੂੰ ਇੱਕ ਦੁਕਾਨ ਤੇ ਲੈ ਗਿਆ, ਕਿਸੇ ਦੇ ਨਾਲ ਫੋਨ ਤੇ ਗੱਲ ਕੀਤੀ ਤੇ ਸਾਡੇ ਪਾਸਪੋਰਟ ਦੀ ਡਿਟੇਲ ਵੀ ਲਈ ਤੇ ਦੁਬਾਰਾ ਸਾਨੂੰ ਗੱਡੀ ਦੇ ਵਿੱਚ ਬਿਠਾ ਕੇ ਕਿਤੇ ਲੈ ਗਿਆ। ਗੱਲਾਂ ਗੱਲਾਂ ਦੇ ਵਿੱਚ ਉਹ ਕਹਿਣ ਲੱਗਿਆ ਕਿ ਮੈਂ ਬਾਬਾ ਨਾਨਕ ਦਾ ਮੁਰੀਦ ਹਾਂ, ਉਹਨਾਂ ਬਾਰੇ ਕਈ ਸਾਖੀਆਂ ਮੈਂ ਆਪਣੇ ਦਾਦੇ ਦੇ ਕੋਲੋਂ ਸੁਣੀਆਂ ਸੀ। ਪਾਕਿਸਤਾਨ ਨਨਕਾਣਾ ਸਾਹਿਬ ਆਪਾਂ ਕਈ ਵਾਰ ਗਏ ਹਾਂ। ਸਿੱਖ ਕੌਮ ਤਾਂ ਬਹਾਦਰ ਕੌਮ ਹੁੰਦੀ ਹੈ ਤੇ ਤੁਸੀਂ ਇੰਨੇ ਡਰ ਰਹੇ ਹੋ। ਮੈਂ ਉਸ ਨੂੰ ਡਰਦੇ ਡਰਦੇ ਕਿਹਾ ਕਿ ਤਾਲਿਬਾਨੀਆਂ ਦਾ ਰਾਜ ਹੋ ਚੁੱਕਿਆ ਹੈ, ਉਹ ਸਾਨੂੰ ਮਾਰ ਦੇਣਗੇ, ਤਾਂ ਕਰਕੇ ਆਪਾਂ ਡਰ ਚੁੱਕੇ ਸੀ। ਉਹ ਪਠਾਣ ਨੇ ਕਿਹਾ ਕਿ ਕੋਈ ਨਹੀਂ ਮਾਰਦਾ, ਤੁਸੀਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਗਏ। ਕੋਈ ਤਾਲਿਬਾਨੀ ਹਿੰਦੂ ਸਿੱਖਾਂ ਜਾਂ ਅਫਗਾਨੀਆਂ ਨੂੰ ਨਹੀਂ ਮਾਰਨਗੇ। ਕੀ ਅਫਗਾਨੀ ਲੋਕ ਅਫਗਾਨੀ ਲੋਕਾਂ ਨੂੰ ਮਾਰ ਸਕਦੇ ਨੇ? ਜੇਕਰ ਤਾਲਿਬਾਨੀ ਲੋਕ ਸਿੱਖਾਂ ਤੇ ਹਿੰਦੂਆਂ ਨੂੰ ਮਾਰਦੇ ਨੇ ਤਾਂ ਫਿਰ ਹਿੰਦੂਆਂ ਤੇ ਸਿੱਖਾਂ ਨੂੰ ਭੱਜਣਾ ਚਾਹੀਦਾ ਸੀ, ਨਾ ਕਿ ਅਫਗਾਨੀ ਲੋਕਾਂ ਨੂੰ। ਗੱਲਾਂ ਕਰਦੇ ਕਰਦੇ ਉਹ ਸਾਨੂੰ ਏਅਰਪੋਰਟ ਤੱਕ ਲੈ ਗਿਆ। ਉੱਥੇ ਇੱਕ ਪਲੇਨ ਸਾਡੀ ਵੇਟ ਕਰ ਰਿਹਾ ਸੀ। ਸਾਰੀ ਕਾਗਜ਼ੀ ਕਾਰਵਾਈ ਉਸ ਪਠਾਣ ਨੇ ਕਰਵਾ ਕੇ ਸਾਨੂੰ ਪਲੇਨ ਦੇ ਵਿੱਚ ਬਿਠਾ ਦਿੱਤਾ ਤੇ ਆਪਾਂ ਅਮਰੀਕਾ ਪਹੁੰਚ ਗਏ। ਸਾਨੂੰ ਨਹੀਂ ਪਤਾ ਉਹ ਪਠਾਨ ਕੌਣ ਸੀ, ਕੋਈ ਪੁਲਿਸ ਵਾਲਾ ਸੀ ਜਾਂ ਫਿਰ ਫੌਜੀ ਜਾਂ ਫਿਰ ਖੁਦ ਆਪ ਕੋਈ ਉਹ ਤਾਲਿਬਾਨੀ ਸੀ, ਕਿਉਂਕਿ ਉਸਨੇ ਤਾਲਿਬਾਨ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਬੋਲਿਆ। ਮੈਂ ਤਾਲਿਬਾਨ ਦੀ ਹਮਾਇਤ ਨਹੀਂ ਕਰ ਰਿਹਾ, ਜੋ ਸਾਡੇ ਨਾਲ ਬੀਤਿਆ ਹੈ ਉਹ ਦੱਸ ਰਿਹਾ ਹਾਂ। ਕੁਝ ਖਬਰਾਂ ਹੁਣ ਇਹ ਵੀ ਆ ਰਹੀਆਂ ਨੇ ਕਿ ਤਾਲਿਬਾਨੀਆਂ ਦੇ ਪ੍ਰਤੀਨਿਧੀ ਹਿੰਦੂ ਸਿੱਖ ਲੋਕਾਂ ਦੇ ਨਾਲ ਮਿਲ ਕੇ ਇਹ ਸਮਝਾ ਰਹੇ ਨੇ ਕਿ ਤੁਸੀਂ ਦੇਸ਼ ਨਾ ਛੱਡੋ, ਤਾਲਿਬਾਨੀ ਤੁਹਾਨੂੰ ਨਹੀਂ ਮਾਰਨਗੇ, ਅਜਿਹੀ ਗਰੰਟੀ ਉਹ ਦੇ ਰਹੇ ਨੇ ਤੇ ਆਪਣੇ ਕੰਟੈਕਟ ਸਿੱਖਾਂ ਤੇ ਹਿੰਦੂਆਂ ਦੇ ਨਾਲ ਸ਼ੇਅਰ ਕਰ ਰਹੇ ਨੇ ਕਿ ਜੇਕਰ ਉਹਨਾਂ ਦੀ ਜਾਨ ਨੂੰ ਖਤਰਾ ਲੱਗਿਆ ਤਾਂ ਉਹ ਸਿੱਧਾ ਤਾਲਿਬਾਨ ਦੇ ਸੰਗਠਨ ਦੇ ਨਾਲ ਸੰਪਰਕ ਕਰ ਸਕਦੇ ਨੇ ਤੇ ਤਾਲਿਬਾਨੀ ਉਹਨਾਂ ਦੀ ਜਾਨ ਦੀ ਰੱਖਿਆ ਕਰਨਗੇ। ਹੁਣ ਇਸ ਦੇ ਵਿੱਚ ਸੱਚ ਕੀ ਹੈ ਤੇ ਝੂਠ ਕੀ ਹੈ, ਇਹ ਕੋਈ ਨਹੀਂ ਜਾਣਦਾ। ਇੱਕ ਅਫਗਾਨੀ ਲੜਕੀ ਨੇ ਇੰਟਰਵਿਊ ਦੇ ਵਿੱਚ ਦੱਸਿਆ ਸੀ ਕਿ ਤਾਲਿਬਾਨੀਆਂ ਨੂੰ ਜਰਾ ਵੀ ਅਕਲ ਨਹੀਂ ਹੁੰਦੀ ਤੇ ਨਾ ਹੀ ਉਹਨਾਂ ਦੇ ਰਾਜ ਦੇ ਵਿੱਚ ਕੋਈ ਆਜ਼ਾਦੀ ਹੁੰਦੀ ਹੈ। ਇਹ ਆਪਣੇ ਹੀ ਕਾਨੂੰਨ ਲਾਗੂ ਕਰਦੇ ਨੇ। ਲੜਕੀਆਂ ਇਹਨਾਂ ਦੇ ਰਾਜ ਦੇ ਵਿੱਚ ਸੁਰੱਖਿਅਤ ਨਹੀਂ ਹਨ। ਇਹ ਤਾਂ ਆਪਣੇ ਮੁਸਲਮਾਨ ਭਰਾਵਾਂ ਨੂੰ ਨਹੀਂ ਬਖਸ਼ਦੇ, ਹਿੰਦੂ ਸਿੱਖ ਇਹਨਾਂ ਦੇ ਅੱਗੇ ਕੀ ਹਨ? ਸੋ ਸਾਡੀ ਸਰਕਾਰਾਂ ਨੂੰ ਉੱਥੇ ਫਸੇ ਹੋਏ ਹਿੰਦੂ ਸਿੱਖਾਂ ਦੇ ਲਈ ਕੁਝ ਕਰਨਾ ਚਾਹੀਦਾ ਹੈ।
ਇਹ ਵੀਡੀਓ ਤੁਸੀਂ ਦੇਖੀ ਜਿੱਥੇ ਇੱਕ ਸਿੱਖ ਨੌਜਵਾਨ ਫਸਿਆ ਸੀ ਤੇ ਉਹ ਕਾਫੀ ਲੰਮੇ ਸਮੇਂ ਤੋਂ ਵੱਖ-ਵੱਖ ਦੇਸ਼ਾਂ ਵਿੱਚ ਜਾ ਕੇ ਘੁੰਮਦਾ ਘੁੰਮਦਾ ਅਫਗਾਨਿਸਤਾਨ ਪਹੁੰਚਿਆ, ਜਿੱਥੇ ਹੁਣ ਤਾਲਿਬਾਨੀਆਂ ਦਾ ਕਬਜ਼ਾ। ਉਹ ਸਾਰੀ ਤੁਸੀਂ ਵੀਡੀਓ ਦੇਖੀ ਆ। ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।